ਸਰ, ਜਿਹੜਾ ਚੋਣ ਪ੍ਰਚਾਰ ਆ ਤੁਹਾਡੇ ਵੱਲੋਂ ਕਾਫੀ ਆਮ ਆਦਮੀ ਪਾਰਟੀ ਦਾ ਵੱਡੇ ਤੌਰ ਤੇ ਕੀਤਾ ਜਾ ਰਿਹਾ ਆ, ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਭੈਣ ਜੀ ਨੂੰ ਅੰਦਰ ਭਾਜੀ। ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਆ। ਕੱਲ੍ਹ ਰੋਡ ਸ਼ੋਅ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਲੰਧਰ ਸ਼ਹਿਰ 'ਚ, ਬਹੁਤ ਵੱਡੇ ਪੱਧਰ ਤੇ ਲੋਕ ਉੱਥੇ ਉਤਸ਼ਾਹ ਨਾਲ ਪਹੁੰਚੇ ਆ ਤੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਦੇ ਨਾਲ ਖੜ੍ਹੇ ਆ ਔਰ ਕੇਂਦਰ ਸ਼ਾਹ ਕੇਂਦਰ ਦੀ ਜਿਹੜੀ ਤਾਨਾਸ਼ਾਹ ਨੀਤੀ ਹੈ, ਉਹਦੇ ਖਿਲਾਫ ਪੰਜਾਬੀ ਫਤਵਾ ਦੇਣ ਜਾ ਰਹੇ ਆ ਔਰ ਜਲੰਧਰ ਦੀ ਸੀਟ ਔਰ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ।
ਸਰ, ਲੇਕਿਨ ਕਾਂਗਰਸ ਤਾਂ ਕਹਿ ਰਹੀ ਹੈ ਕਿ ਜਲੰਧਰ 'ਚ ਚੰਨੀ ਚੰਨੀ ਹੋਈ ਪਈ ਹੈ।
ਬਹੁਤ ਉਹ ਤਾਂ ਬਾਅਦ 'ਚ ਪਤਾ ਲੱਗੂਗਾ, ਕਾਂਗਰਸ ਤਾਂ ਕਹੂਗੀ, ਬਾਕੀ ਵੀ ਕਹਿਣਗੇ, ਲੇਕਿਨ ਫੈਸਲਾ ਤਾਂ ਵੋਟਰਾਂ ਨੇ ਕਰਨਾ ਹੈ। Thank you.
Sir, ਐਸੀ ਸਮਾਜ ਦੇ ਮੁੱਦੇ ਤੁਸੀਂ ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਉਠਾਉਂਦੇ ਰਹੇ ਹੋ, ਵੱਧ ਚੜ੍ਹ ਕੇ ਤੁਸੀਂ ਸਮਾਜ ਦੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕੀਤਾ ਆ ਔਰ ਤੁਹਾਡੇ ਨਾਲ ਜਿਹੜਾ ਵੱਡੀ ਮਾਤਰਾ ਦੇ ਵਿੱਚ ਨੌਜਵਾਨ ਸਮਾਜ ਦੇ ਜੁੜੇ ਆ।
ਉਹ ਆਪਾਂ ਉਹ ਮੁੱਦੇ ਮੁੱਦੇ ਸਾਰੇ ਹੀ ਸਮਾਜ ਦੇ, ਪੂਰੇ ਜਲੰਧਰ ਦੇ ਸਾਰੇ ਭਾਈਚਾਰਿਆਂ ਦੇ ਮੁੱਦੇ ਮੈਂ ਉਠਾਉਂਦਾ ਰਿਹਾ ਅੱਗੇ ਵੀ ਤੇ ਅੱਗੋਂ ਵੀ ਆਪਾਂ ਪਾਰਲੀਮੈਂਟ 'ਚ ਉਠਾਵਾਂਗੇ।
ਦੋ ਮੁੱਦੇ ਆ ਜੀ, ਇੱਕ
ਕੰਮ ਵੀ ਬਹੁਤ ਸਾਰੇ ਕਰਨੇ ਆ, ਜਲੰਧਰ ਦੇ ਸ਼ਹਿਰ ਦੇ, ਪਿੰਡਾਂ ਦੇ ਵਿਕਾਸ ਦੇ ਸਾਰੇ ਕੰਮ ਕਰਨੇ ਆ, ਇਸੇ ਕਰਕੇ ਅਸੀਂ ਇਸ ਮੈਦਾਨ 'ਚ ਆਏ ਹਾਂ।
ਸਰ, ਇੱਕ Adampur ਦਾ ਜਿਹੜਾ ਆ ਮੁੱਦਾ ਏਅਰਪੋਰਟ ਦਾ, ਉਹ ਤੁਸੀਂ ਮੈਂਬਰ ਆਫ ਪਾਰਲੀਮੈਂਟ।
ਧੰਨਵਾਦ, thank you. ਉਹ ਏਅਰਪੋਰਟ ਮੈਂ ਹੀ ਮੈਂ ਹੀ ਚੱਕਿਆ ਸੀ ਮੁੱਦਾ, ਬਣਾਇਆ ਸੀ। ਇਹ ਆਦਮਪੁਰ ਦਾ ਫਲਾਈਓਵਰ ਵੀ ਇਨਕੰਪਲੀਟ ਪਿਆ ਹੈ, ਉਹਨੂੰ ਪੂਰਾ ਕਰਨਾ ਹੈ, ਅਗਲੇ ਛੇ ਮਹੀਨਿਆਂ 'ਚ ਕਰ ਦੇਣਾ।
Thank thank you.
Thank you.